ਜਦੋਂ ਘਰੋਂ ਬਾਹਰ ਨਿਕਲਦੇ ਹੋ ਬਾਈ ਜੀ, ਸਤਰਕ ਰਿਹਾ ਕਰੋ। ਧੋਖਾ ਧੜੀ ਦੇ ਕਿੰਨੇ ਮਸਲੇ, ਕਿੰਨੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਇਸ ਤਰ੍ਹਾਂ ਦਾ ਹੀ ਇੱਕ ਆਹ ਮਸਲਾ ਦੱਸਿਆ ਜਾ ਰਿਹਾ, ਸ਼ਾਮ ਬਾਬਾ ਦਰਬਾਰ ਦਾ ਹਾਦਸਾ ਇਹ। ਦੋਸਤੋ, ਤੁਸੀਂ ਦੇਖ ਵੀ ਰਹੇ ਹੋ ਕਿ ਝੰਡੇ ਲੱਗੇ ਹੋਏ ਨੇ, ਹਨਾ, ਤੇ ਉਸੇ ਤਰ੍ਹਾਂ ਦਾ ਮਾਹੌਲ ਜਿਹਾ ਬਣਿਆ ਹੋਇਆ ਹੈ ਜਿਸ ਤਰ੍ਹਾਂ ਦਾ ਮੰਦਰ ਦੇ ਸਾਹਮਣੇ ਹੁੰਦਾ ਹੈ। ਦੋਸਤੋ, ਇਹ ਜ਼ਰੂਰੀ ਨਹੀਂ ਵੀ ਮੰਦਰ ਦੇ ਸਾਹਮਣੇ ਹੋਏ, ਮਸਜਿਦ ਦੇ ਸਾਹਮਣੇ ਵੀ ਹੋ ਸਕਦਾ, ਕਿਤੇ ਗੁਰਦੁਆਰੇ ਦੇ ਸਾਹਮਣੇ ਵੀ ਹੋ ਸਕਦਾ, ਕਿਤੇ ਵੀ ਹੋ ਸਕਦਾ, ਕਿਉਂਕਿ ਜਿਹਨੇ ਲੁੱਟਣਾ ਦੋਸਤੋ, ਉਹਦਾ ਕੋਈ ਧਰਮ, ਉਹਦਾ ਕੋਈ ਈਮਾਨ ਨਹੀਂ ਹੁੰਦਾ। ਚੋਰ ਨਾ ਹਿੰਦੂ ਹੁੰਦਾ ਹੈ, ਨਾ ਸਿੱਖ ਹੁੰਦਾ ਹੈ, ਨਾ ਈਸਾਈ ਹੁੰਦਾ, ਨਾ ਮੁਸਲਮਾਨ ਹੁੰਦਾ ਹੈ। ਚੋਰ ਚੋਰ ਹੁੰਦਾ ਹੈ, ਠੱਗ ਸਿਰਫ ਠੱਗ ਹੁੰਦਾ ਹੈ, ਉਹਦੀ ਕੋਈ ਜਾਤ ਕੋਈ ਪਹਿਚਾਣ ਨਹੀਂ ਹੁੰਦੀ। ਉਹ ਠੱਗ ਹੈ ਜਿਹੜਾ, ਉਹ ਸਿਰਫ ਠੱਗ ਹੋਊਗਾ, ਉਹਦੀ ਹੋਰ ਕੋਈ ਜਾਤ ਨਹੀਂ ਹੁੰਦੀ। ਆ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਔਰਤ ਨੂੰ ਕਿਸ ਤਰ੍ਹਾਂ ਇਸ ਕੁੜੀ ਨੇ ਜਿਹੜਾ ਪ੍ਰਸ਼ਾਦ ਖਵਾਇਆ ਹੈ। ਇਹ ਪ੍ਰਸ਼ਾਦ ਖਵਾਉਣ ਵਾਲੇ ਕਿਤੇ ਵੀ ਕਿਸੇ ਵੀ ਰੂਪ ਚ ਆ ਸਕਦੇ ਨੇ ਦੋਸਤੋ। ਉਹ ਭਰੂਪੀਏ ਹੁੰਦੇ ਨੇ, ਆਪਦਾ ਭੇਸ ਬਦਲਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਜਨਾਨੀ ਨੂੰ ਕੁਝ ਖਵਾਤਾ ਇਹਨੇ ਪ੍ਰਸ਼ਾਦ ਦੇ ਤੌਰ ਤੇ, ਤੇ ਦੇਖੋ ਉਹਦੇ ਕੋਲ ਹੀ ਖੜੀ ਰਹੀ। ਉਸ ਤੋਂ ਬਾਅਦ ਦੇਖੋ, ਤੁਸੀਂ ਦੇਖਦੇ ਜਾਇਓ ਵੀ ਕੀ ਕਰੂਗੀ ਇਹਦੇ ਨਾਲ। ਇਹ ਆਹ ਲਓ, ਆਹ ਲਓ ਪਰਸ ਦੇਖੋ, ਉਹ ਪਰਸ ਖੋਹ ਲਿਆ, ਫੜ ਲਿਆ ਤੋਂ ਪਰਸ। ਤੇ 1 ਮਿੰਟ ਚ ਮੁੰਡਾ ਆਇਆ, ਮੁੰਡੇ ਨੂੰ ਦੇਖੋ ਕਿਸ ਤਰ੍ਹਾਂ ਉਹ ਮੁੰਡੇ ਦੇ ਸਾਹਮਣੇ ਇਹਨੇ ਇਹ ਆਪਦਾ ਵੀ ਮੇਰੇ ਨਾਲ ਹੈ, ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਦੇਖੋ ਕਿ ਮੈਂ ਪਾਣੀ ਲੈ ਕੇ ਆਉਣੀ ਹੈ ਜਾਂ ਕੁਝ ਲੈ ਕੇ ਆਉਣੀ ਹੈ, ਹਨਾ। 1 ਮਿੰਟ ਚ ਇਹਨੇ ਇਸ਼ਾਰਾ ਕੀਤਾ ਵੀ ਮੈਂ ਹੁਣੀ ਆਉਣੀ ਆ। ਤੇ ਆਹ ਦੇਖੋ, ਆਹ ਮੁੰਡਾ ਵਿਚਾਰਾ, ਇਹਨੇ ਗੱਡੀ ਖੋਲੀ, ਇਹ ਪਾਣੀ ਦੇਣ ਦੀ ਕੋਸ਼ਿਸ਼ ਕਰੂ।